ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਇਸ ਵੀਡੀਓ ਵਿੱਚ Ragi Bhai Navjeet Singh ਪਾਸੋਂ ਸ਼ਬਦ ਸਰਵਣ ਕਰੋਗੇ। ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, comment ਜ਼ਰੂਰ ਕਰਿਓ। ਆਓ ਆਪਾਂ ਸਾਰੇ ਰਲ ਕੇ ਸ਼ਬਦ ਸਰਵਣ ਕਰੀਏ।
ਉਪਕਾਰੀ ਆਏ, ਜਨ ਪਰਉਪਕਾਰੀ ਆਏ, ਪਰਉਪਕਾਰੀ ਆਏ, ਪਰਉਪਕਾਰੀ ਆਏ। ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ। ਜਨਮ ਮਰਨ ਦੋਹੋਂ ਮੈਂ ਨਾਹੀ, ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰਉਪਕਾਰੀ ਆਏ, ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ, ਪਰਉਪਕਾਰੀ ਆਏ, ਪਰਉਪਕਾਰੀ ਆਏ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਤਨ ਹਰ ਨਾਮਾ, ਜਿਨ ਘਰ ਪਰਵਾਣ ਗਣੀ ਸੇਈ ਏ ਆਏ। ਪਰਵਾਣ ਗਣੀ ਸੇਈ ਏ ਆਏ, ਸਫਲ ਤਿਨਾ ਕੇ ਕਾਮਾ, ਸਫਲ ਤਿਨਾ ਕੇ ਕਾਮਾ, ਸਫਲ ਤਿਨਾ ਕੇ, ਸਫਲ ਤਿਨਾ ਕੇ ਕਾਮਾ, ਜਨ ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ, ਆਏ ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ। ਜਨਮ ਮਰਨ ਦੋ ਮੈਂ ਨਾਹੀ, ਜਨਮ ਮਰਨ ਦੋ ਮੈਂ ਨਾਹੀ, ਜਨ ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ, ਪਰਉਪਕਾਰੀ ਆਏ, ਪਰਉਪਕਾਰੀ ਆਏ। ਮੇਰੇ ਰਾਮ ਮੇਰੇ ਰਾਮ ਮੇਰੇ ਰਾਮ ਮੇਰੇ ਰਾਮ, ਹਰ ਜਨ ਕੈ ਹਾਂ ਬਲ ਜਾਈ। ਕੇਸਾਂ ਕਾ ਕਰ ਚਵਰ ਢੁਲਾਵਾਂ, ਚਰਨ ਧੂੜ ਮੁਖ ਲਾਈ, ਚਰਨ ਧੂੜ ਮੁਖ ਲਾਈ, ਚਰਨ ਧੂੜ ਮੁਖ ਲਾਈ, ਚਰਨ ਧੂੜ ਮੁਖ ਲਾਈ। ਜਨ ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ। ਜਨਮ ਮਰਨ ਤੂੰ ਹੋ ਮੈਂ ਨਾਹੀ, ਜਨਮ ਮਰਨ ਤੂੰ ਮੈਂ ਨਾਹੀ, ਜਨ ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ, ਪਰਉਪਕਾਰੀ ਆਏ, ਪਰਉਪਕਾਰੀ ਆਏ। ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ, ਸੱਚੇ ਸੇਤੀ ਰਾਤੇ। ਸੱਚਾ ਸੁਖ ਸੱਚੀ ਵਡਿਆਈ, ਜਿਸ ਕਿਸੇ ਤਿਨ ਜਾਤੇ, ਜਿਸ ਕਿਸੇ ਤਿਨ ਜਾਤੇ। ਪੱਖਾ ਫੇਰੀ ਪਾਣੀ ਢੋਵਾਂ, ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੇ ਪੀਸਣ ਪੀਸ ਕਮਾਵਾਂ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ, ਤੇਰੇ ਜਨ ਦੇਖਣ ਪਾਵਾਂ, ਤੇਰੇ ਜਨ ਦੇਖਣ ਪਾਵਾਂ, ਤੇਰੇ ਜਨ ਦੇਖਣ ਪਾਵਾਂ। ਜਨ ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ, ਹਰ ਸਿਉ ਲੈਨ ਮਿਲਾਏ, ਹਰ ਸਿਉ ਲੈਣ ਮਿਲਾਏ, ਹਰ ਸਿਉ ਹਰ ਸਿਉ ਲੈਨ ਮਿਲਾਏ, ਹਰ ਸਿਉ ਲੈਨ ਮਿਲਾਏ, ਹਰ ਸਿਉ ਲੈਨ ਮਿਲਾਏ, ਹਰ ਸਿਉ ਲੈਨ ਮਿਲਾਏ।
ਜਨ ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ, ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ, ਪਰਉਪਕਾਰੀ ਆਏ, ਜਨ ਪਰਉਪਕਾਰੀ ਆਏ। ਵਾਹਿਗੁਰੂ।